ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਤੁਹਾਨੂੰ ਸਾਹਿਬ ਦੀ ਇੱਕ ਨਿੱਕੀ ਜਿਹੀ ਨਵੀਂ ਸ਼ਰਾਰਤ ਦਿਖਾਉਣੇ ਆ। ਆਹ ਦੇਖੋ, ਗੱਡੀ ਦੀ ਲੈ ਆਇਆ ਚਾਬੀ ਚੱਕ ਕੇ, ਹੁਣ ਗੱਡੀ ਦਾ ਲੌਕ ਖੋਲ੍ਹਦਾ। ਆਹ ਦੇਖੋ, ਗੱਡੀ ਵੱਲ ਚੱਲ ਪਿਆ ਚਾਬੀ ਲੈ ਕੇ। ਇਹ ਕੀ ਕਰਦਾ ਹੈ? ਕਿਵੇਂ ਖੋਲ੍ਹਦਾ ਸੀ ਲੌਕ ਸਾਹਿਬ ਗੱਡੀ ਦਾ ਚਾਬੀ ਨਾਲ? ਸਾਹਿਬ, ਕਿਵੇਂ ਪੁੱਤ ਲੌਕ ਖੋਲ੍ਹਦੇ ਹੁੰਦੇ ਆ? ਕਿਵੇਂ ਲੌਕ ਖੋਲ੍ਹਦੇ ਹੁੰਦੇ ਆ? ਮੈਨੂੰ ਖੋਲ੍ਹ ਕੇ ਦਿਖਾਓ, ਕਿਵੇਂ ਲੌਕ ਖੋਲ੍ਹਦਾ ਹੁੰਦਾ ਸਾਹਿਬ? ਐਂ ਕਰਕੇ ਖੋਲ੍ਹਦਾ ਹੁੰਦਾ ਹੈ? ਖੋਲ੍ਹ ਦੋ, ਖੋਲ੍ਹ ਦੋ। ਵੈਰੀ ਗੁੱਡ, ਤੂੰ ਤਾਂ ਸਿੱਖ ਗਿਆ ਯਾਰ। ਹਾਂਜੀ, ਚਾਬੀ ਲਾ ਲਈ? ਓ ਵੈਰੀ ਗੁੱਡ। ਖੋਲੋ ਲੌਕ ਗੱਡੀ ਦਾ ਦੁਬਾਰਾ। ਖੁੱਲ੍ਹ ਗਿਆ? ਖੁੱਲ੍ਹ ਗਿਆ ਲੌਕ? ਹਾਂਜੀ। ਹਾਂਜੀ। ਹੁਣ ਉਹ ਵਾਪਸ ਚਲਾ ਗਿਆ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਪਲੀਜ਼। ਚੈਨਲ ਨੂੰ ਸਬਸਕ੍ਰਾਈਬ ਤੇ ਫਾਲੋ ਕਰਿਓ। Thank you.